ਮਨੁੱਖ ਆਪਣੇ ਮਨ ਦੇ ਖਿਆਲ ਨੂੰ ਪੂਰਿਆਂ ਕਰਨ ਵਾਸਤੇ ਵਿਕਾਰ ਭੋਗਦਾ, ਮਨ ਨੂੰ ਚੰਗਾ ਲੱਗਦਾ ਹੈ, ਵਿਕਾਰ ਭੋਗਦਾ, ਭਾਵੇਂ ਉਹਦੇ ਵਿੱਚੋਂ ਦੁੱਖ, ਤਕਲੀਫ, ਪੀੜਾ, ਸਮੱਸਿਆਵਾਂ ਸਹਿਣੀਆਂ ਪੈਣ, ਉਲਝਣਾਂ ਦਾ ਸਾਹਮਣਾ ਕਰਨਾ ਪਵੇ, ਕਰੀ ਜਾਂਦਾ ਹੈ। ਹੌਲੀ ਹੌਲੀ ਇਹਨਾਂ ਦੁੱਖਾਂ ਦੇ ਰਾਸੇ ਪੈ ਜਾਂਦਾ ਹੈ ਤੇ ਇਹਨਾਂ ਨੂੰ ਹੰਢਾਉਂਦਾ ਵੀ ਰਹਿੰਦਾ ਹੈ, ਕੁਰਲਾਉਂਦਾ ਵੀ ਰਹਿੰਦਾ ਹੈ ਤੇ ਨਾਲ ਨਾਲ ਫਿਰ ਉਹ ਕਾਰਜ ਵੀ ਕਰੀ ਜਾਂਦਾ ਹੈ। ਇੱਕ ਬਾਣੀ ਦਾ ਵਾਕ ਹੈ, ਕਬੀਰ ਜੀ ਮਹਾਰਾਜ ਦਾ ਸ਼ਬਦ ਹੈ, ਮਰਕਟ ਮੁਸ਼ਟੀ ਅਨਾਜ ਕੀ ਮਨ ਬੌਰਾ ਰੇ ਲੀਨੀ ਹਾਥ ਪਸਾਰ, ਛੂਟਨ ਕੋ ਸੰਸਾ ਪਰਿਓ ਮਨ ਬੌਰਾ ਰੇ ਨਾਚਿਓ ਘਰ ਘਰ ਬਾਰ। ਇੱਕ ਨਿੱਕੇ ਜਿਹੇ ਭਾਂਡੇ ਵਿੱਚ ਜਿਹਦਾ ਮੂੰਹ ਬੜਾ ਤੰਗ ਹੈ, ਉਹਨੂੰ ਜ਼ਮੀਨ ਦੇ ਵਿੱਚ ਗੱਡ ਦਿੱਤਾ ਜਾਂਦਾ ਹੈ, ਉਹ 'ਚ ਦਾਣੇ ਪਾ ਦਿੱਤੇ। ਬਾਂਦਰ ਨੇ ਉਸ ਵਿੱਚ ਹੱਥ ਪਾਇਆ। ਹੁਣ ਹੱਥ ਖੁੱਲ੍ਹਾ ਸੀ ਤੇ ਹੱਥ ਸਮੂਥਲੀ ਬੜੇ ਆਰਾਮ ਨਾਲ ਉਸ ਭਾਂਡੇ ਦੇ ਮੂੰਹ ਥਾਣੀ ਵਿੱਚ ਪੈ ਗਿਆ। ਦਾਣਿਆਂ ਦੀ ਮੁੱਠ ਭਰੀ ਤੇ ਜਦੋਂ ਹੱਥ ਬਾਹਰ ਕੱਢਣ ਲੱਗਿਆ ਤੇ ਉਹ ਹੱਥ ਫਸ ਗਿਆ, ਕਿਉਂਕਿ ਖੁੱਲ੍ਹਾ ਹੱਥ ਉਸ ਭਾਂਡੇ ਵਿੱਚ ਸਮਾ ਗਿਆ ਤੇ ਜਦੋਂ ਮੁੱਠ ਬੰਦ ਹੋਈ ਤੇ ਵਿੱਚ ਦਾਣੇ ਸਨ, ਹੱਥ ਦਾ ਆਕਾਰ ਵੱਧ ਗਿਆ। ਭਾਂਡੇ ਦਾ ਮੂੰਹ ਛੋਟਾ ਹੈ, ਉਹ ਹੱਥ ਉਹਦੇ ਚੋਂ ਬਾਹਰ ਨਹੀਂ ਨਿਕਲਦਾ। ਹੁਣ ਉਹਦੀ ਸਮੱਸਿਆ ਇਹ ਹੈ ਕਿ ਉਹ ਹੱਥ ਵਾਲੇ ਦਾਣੇ ਵੀ ਨਹੀਂ ਛੱਡਦਾ ਕਿ ਹੱਥ ਦਾ ਆਕਾਰ ਛੋਟਾ ਹੋ ਜਾਏ, ਹੱਥ ਬਾਹਰ ਕੱਢਣਾ ਸੌਖਾ ਹੋ ਜਾਏ। ਲਾਲਚ ਇਹ ਹੈ ਕਿ ਉਹ ਦਾਣੇ ਵੀ ਮੇਰੇ ਹੱਥ ਵਿੱਚ ਰਹਿਣ ਤੇ ਮੈਂ ਹੱਥ ਵੀ ਬਾਹਰ ਕੱਢਾਂ। ਇੰਨੇ ਚਿਰ ਨੂੰ ਜਿਸ ਨੇ ਇਹ ਖੇਡ ਰਚੀ ਹੈ, ਉਹ ਉਹਨੂੰ ਆ ਕੇ ਗਲ 'ਚ ਸੰਗਲੀ ਪਾ ਲੈਂਦਾ ਹੈ। ਉਹ ਮਦਾਰੀ ਫਿਰ ਉਸ ਨੂੰ ਘਰ ਘਰ ਅੱਗੇ ਨਚਾਉਂਦਾ ਹੈ, ਹਰ ਗਲੀ ਵਿੱਚ, ਹਰ ਚੁਰਾਹੇ ਵਿੱਚ। ਉਹਦੇ ਇਸ਼ਾਰੇ ਦੇ ਉੱਤੇ ਉਹਨੂੰ ਸਾਰੀ ਉਮਰ ਗੁਲਾਮੀ ਕਰਨੀ ਪੈਂਦੀ ਹੈ। ਇਸ ਗੁਲਾਮੀ ਦਾ ਕਾਰਨ ਉਹਦਾ ਲਾਲਚ, ਉਹਦਾ ਹਿਰਸ, ਉਹਦੀ ਪਕੜ। ਕਬੀਰ ਜੀ ਮਹਾਰਾਜ ਨੇ ਉਦਾਹਰਣ ਇਸ ਕਰਕੇ ਦਿੱਤੀ, ਕਹਿੰਦੇ ਨੇ ਮਨੁੱਖ ਜਿਸ ਚੀਜ਼ ਕਰਕੇ ਸਾਰੀ ਜ਼ਿੰਦਗੀ ਖਪਦਾ ਹੈ, ਉਲਝਦਾ ਹੈ, ਗੁਲਾਮੀ ਕਰਦਾ ਹੈ ਵਾਸ਼ਨਾਵਾਂ ਦੀ, ਪਰ ਉਹਨਾਂ ਵਾਸ਼ਨਾਵਾਂ ਦਾ ਚਸਕਾ ਛੱਡਣ ਲਈ ਵੀ ਤਿਆਰ ਨਹੀਂ, ਭਾਵੇਂ ਇਹਦੇ ਵਾਸਤੇ ਇਹਨੂੰ ਪੈਰ ਪੈਰ ਉੱਤੇ ਦੁੱਖ ਭੋਗਣਾ ਪਏ, ਤਕਲੀਫ ਭੋਗਣੀ ਪਏ। ਇਨਸਾਨ ਕਈ ਵਾਰ ਖੁਦ ਜਾਣਦਾ ਹੁੰਦਾ ਹੈ ਕਿ ਕਿਸ ਸੁਭਾਅ ਦੇ ਮਾੜੇ ਹਿੱਸੇ ਕਾਰਨ ਮੈਨੂੰ ਬਾਰ-ਬਾਰ ਸਮੱਸਿਆ ਆਉਂਦੀ ਹੈ। ਦੂਜਿਆਂ ਨਾਲ ਵਰਤੋਂ ਵਿਹਾਰ ਕਰਨ ਵਿੱਚ, ਬਹਿਣ ਖਲੋਣ ਵਿੱਚ, ਜ਼ਿੰਦਗੀ ਦਾ ਪੈਂਡਾ ਤੈਅ ਕਰਦਿਆਂ ਕਿਹੜੀ ਕਮੀ ਹੈ ਮੇਰੇ ਅੰਦਰ ਜਿਹੜੀ ਬਾਰ-ਬਾਰ ਮੈਨੂੰ ਉਲਝਾਉਂਦੀ ਏ, ਜਿਹਦਾ ਕਰਕੇ ਬਾਰ-ਬਾਰ ਮੈਨੂੰ ਤਕਲੀਫ ਹੁੰਦੀ ਏ, ਪਰ ਬੰਦਾ ਉਹਨੂੰ ਛੱਡ ਕੇ ਵੀ ਰਾਜੀ ਨਹੀਂ।
ਵਿਆਜ ਰੂਪ ਵਿੱਚ ਉਹਦੀ ਤਕਲੀਫ ਸਹੀ ਜਾਂਦਾ ਹੈ ਤੇ ਛੱਡਦਾ ਵੀ ਨਹੀਂ। ਇਸ ਸਾਰੇ ਦੇ ਸਾਰੇ ਵਿਵਹਾਰ ਨੂੰ ਕਬੀਰ ਜੀ ਮਹਾਰਾਜ ਨੇ ਬਾਦ ਵਿਵਾਦ ਲਿਖਿਆ। ਹੁਣ ਫਰਮਾਉਂਦੇ ਹਨ, ਗੁਰੂ ਦੀ ਪ੍ਰਾਪਤੀ ਤਦੋਂ ਹੁੰਦੀ ਹੈ ਜਦੋਂ ਸਾਡੇ ਭਾਗ ਉਜਲੇ ਹੋਣ, ਜਦੋਂ ਉਸ ਵਾਹਿਗੁਰੂ ਦੀ ਬਖਸ਼ਿਸ਼ ਸਾਡੇ ਉੱਤੇ ਹੋਵੇ, ਸਾਡੇ ਕੋਈ ਚੰਗੇ ਸੰਸਕਾਰ ਹੁਲਾਰਾ ਦੇ ਜਾਣ, ਤਾਂ ਗੁਰੂ ਦੇ ਨੇੜੇ ਹੋਣ ਦਾ ਸਬੱਬ ਬਣਦਾ ਹੈ, ਗੁਰੂ ਦੇ ਬਚਨ ਸੁਣਨ ਦਾ ਸਬੱਬ ਬਣਦਾ ਹੈ, ਸਤਿਗੁਰੂ ਦੀ ਸੋਹਬਤ ਔਰ ਸੰਗਤ ਮਿਲ ਜਾਂਦੀ ਹੈ। ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਏ ਲਿਲਾਟ। ਫਿਰ ਪ੍ਰਾਪਤੀ ਕੀ ਹੁੰਦੀ ਹੈ? ਗੁਰੂ ਦੇ ਨੇੜੇ ਹੋਣ ਨਾਲ ਮੁਕਤ ਪਦਾਰਥ ਪਾਈਐ। ਇਸ ਵਾਦ ਵਿਵਾਦ ਉਲਝਣ ਵਾਸ਼ਨਾਵਾਂ ਦੇ ਦੁੱਖਾਂ ਦੇ ਘੇਰੇ ਵਿੱਚੋਂ ਜੀਵ ਮੁਕਤ ਹੋ ਜਾਂਦਾ ਹੈ। ਉਹ ਜਿਹੜੀ ਅਵਸਥਾ ਹੈ ਉਹ ਮੁਕਤ ਪਦਾਰਥ ਹੈ, ਵਾਸ਼ਨਾਵਾਂ ਤੋਂ ਰਹਿਤ, ਜਿਸ ਨੂੰ ਨਿਰਬਾਣ ਲਿਖਿਆ ਬਾਣੀ ਵਿੱਚ। ਨਿਰਬਾਣ kirtan ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਪਾਤਸ਼ਾਹ ਜੀ ਕਹਿੰਦੇ ਨੇ ਫਿਰ ਉਹ ਵਾਸ਼ਨਾਵਾਂ ਦੇ ਦਬਾਅ ਤੋਂ ਮਨ ਜਦੋਂ ਮੁਕਤ ਹੋਇਆ ਤੇ ਉਹਨਾਂ ਵਾਸ਼ਨਾਵਾਂ ਕਰਕੇ ਜਿਹੜੇ ਦੁੱਖ ਭੋਗਦਾ ਹੈ ਉਹਨਾਂ ਤੋਂ ਵੀ ਰਹਿਤ ਹੋ ਗਿਆ। ਦੁੱਖ ਵੀ ਮਿਟ ਗਏ, ਸੰਤਾਪ ਵੀ ਮਿਟ ਗਏ, ਕਿਉਂਕਿ ਦੁੱਖ ਦਾ ਕਾਰਨ ਕਟਿਆ ਗਿਆ। ਉਸ ਅਵਸਥਾ ਤੋਂ ਰਹਿਤ ਹੋ ਜਾਣਾ ਉਹ ਮੁਕਤ ਪਦਾਰਥ ਹੈ।